ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਜਿਹੜੀ ਹੈ ਨਾ, ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ, ਕੀ ਕਹਿੰਦੇ, ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਆ। ਉਹ ਇਹ ਆ ਕਿ ਜਿਹੜੀ ਆਪਣੇ ਕੋਲ ਮਸ਼ੀਨ ਨਹੀਂ ਕਢਾਈ ਵਾਲੀ, ਉਹਦੇ ਉੱਤੇ ਆਪਾਂ ਜਿਹੜੀ ਆ ਟ੍ਰੇਨਿੰਗ ਦੇਣ ਡਏ ਆ ਕੁੜੀਆਂ ਨੂੰ। ਤੇ ਬਹੁਤ ਜ਼ਿਆਦਾ ਜਿਹੜੀਆਂ ਕੁੜੀਆਂ ਸਾਡੇ ਕੋਲ ਸਿੱਖ ਕੇ ਜਾ ਚੁੱਕੀਆਂ ਆ, ਕੁਝ ਸਿੱਖਣ ਡਈਆਂ ਆ। ਤੇ ਅੱਜ ਇੱਕ ਹੋਰ ਨਵੀਂ ਮਸ਼ੀਨ ਜਿਹੜੀ ਆ, ਉਹ ਆਪਾਂ ਲੈ ਕੇ ਆਉਣ ਲੱਗੇ ਆ। ਇਹ ਮਸ਼ੀਨ ਸਾਡੇ ਇੱਕ, ਕੀ ਕਹਿੰਦੇ ਹੁੰਦੇ, ਸਟੂਡੈਂਟ ਦੀ ਆ। ਉਹਨੇ ਇੱਥੇ ਸਾਡੇ ਕੋਲ ਟ੍ਰੇਨਿੰਗ ਲਈ ਆ ਤੇ ਸਾਡੇ ਕੋਲੋਂ ਹੀ ਮਸ਼ੀਨ ਬਾਏ ਕੀਤੀ ਆ। ਉਹ ਮਸ਼ੀਨ ਜਿਹੜੀ ਉਹ ਅੰਮ੍ਰਿਤਸਰ ਪਹੁੰਚ ਚੁੱਕੀ ਆ ਤੇ ਹੁਣ ਮੈਂ ਉਹਨੂੰ ਚੱਲਿਆ ਲੈਣ। ਤੇ ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਚੱਲੋ, ਤੇ ਉਹ ਕਹਿੰਦੇ ਸਾਨੂੰ ਥੋੜ੍ਹਾ ਜਿਹਾ ਲੇਟ ਆ ਤੇ ਤੁਸੀਂ ਇਸ ਕਰਕੇ ਭਾਜੀ ਲਿਆ ਦਿਓ। ਸੋ ਮੈਂ ਮਸ਼ੀਨ ਲੈਣ ਚੱਲਿਆ, ਸਵੇਰੇ ਉਹਨਾਂ ਮੇਰੇ ਕੋਲ ਆਉਣਾ ਹੈ ਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਊਂਗਾ ਤੇ ਮਸ਼ੀਨ ਬਾਰੇ ਦੱਸੂੰਗਾ, ਉਹਨਾਂ ਨੇ ਕਿਹੜੀ ਮਸ਼ੀਨ ਲਈ ਹੈ, ਕਿੰਨੇ ਦੀ ਲਈ ਹੈ। ਤੇ ਤੁਸੀਂ ਵੀ ਇੱਕ ਵਧੀਆ ਓਪਰਚੁਨਿਟੀ ਦਾ ਫਾਇਦਾ ਲੈ ਸਕਦੇ ਜੇ, ਸਾਡੇ ਕੋਲੋਂ ਮਸ਼ੀਨ ਦੀ ਟ੍ਰੇਨਿੰਗ ਲੈ ਕੇ ਤੇ ਨਾਲ ਆਪਣਾ ਕੰਮ ਕਰ ਸਕਦੇ ਜੇ ਕਢਾਈ ਦਾ, ਬੁਟੀਕ ਦਾ, ਬਹੁਤ ਸੋਹਣਾ। ਤੇ ਅਸੀਂ ਟ੍ਰੇਨਿੰਗ ਜਿਹੜੀ ਆ ਉਹ ਦੇਣ ਡਏ ਆ। ਫ੍ਰੀ ਟ੍ਰੇਨਿੰਗ ਦਿੱਤੀ ਬਹੁਤ ਚਿਰ, ਬਹੁਤ ਕੁਝ ਸਿਖਾਇਆ ਕੁੜੀਆਂ ਨੂੰ ਫ੍ਰੀ ਦੇ ਵਿੱਚ, ਪਰ ਪ੍ਰੋਬਲਮ ਬਹੁਤ ਆਈਆਂ ਫ੍ਰੀ ਦੇ ਵਿੱਚ ਸਿਖਾਉਣ 'ਚ। ਤੇ ਇਹ ਕਰਕੇ ਹੁਣ ਜਿਹੜੀ ਹੈ ਨਾ ਆਪਾਂ ਛੋਟੀ ਜਿਹੀ ਇੱਕ ਫੀਸ ਰੱਖ ਦਿੱਤੀ ਆ, ਉਹ ਤਾਂ ਕਰਕੇ ਰੱਖੀ ਆ ਕਿ ਟਾਈਮ ਦੇ ਨਾਲ ਸਾਰੇ ਜਿਹੜੇ ਸਟੂਡੈਂਟ ਆ ਉਹ ਆ ਜਾਇਆ ਕਰਨ, ਕਿਉਂਕਿ ਫ੍ਰੀ ਦੇ ਵਿੱਚ ਕੋਈ ਹਰ ਇੱਕ ਆਪਣੀ ਮਰਜ਼ੀ ਨਾਲ ਤੇ ਆਪਣੇ ਟਾਈਮ ਨਾਲ ਆਉਂਦਾ ਸੀਗਾ, ਸਾਡਾ ਸਾਰਾ ਅਪਸੈਟ ਹੋ ਜਾਂਦਾ ਸਿਸਟਮ। ਫੀਸ ਲੱਗੂਗੀ ਛੋਟੀ ਜਿਹੀ, ਉਹ ਫੀਸ ਪੇ ਕਰਕੇ ਤੇ ਤੁਸੀਂ ਮੇਰੇ ਕੋਲ ਸਿੱਖ ਸਕਦੇ ਜੇ। ਤੇ ਉਹ ਫੀਸ ਕਿੰਨੀ ਹੋਊਗੀ ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ, ਨਹੀਂ ਤੇ ਮੈਨੂੰ ਫੋਨ ਮੈਸੇਜ ਕਰ ਲਿਓ। ਤੇ ਬਾਕੀ ਮੈਂ ਚੱਲਿਆ ਹੁਣ ਮਸ਼ੀਨ ਲੈਣ, ਲੈ ਕੇ ਮਸ਼ੀਨ ਤੇ ਸਵੇਰੇ ਉਹਨਾਂ ਦੇ ਨਾਲ ਮਿਲਾਊਂਗਾ ਤੁਹਾਨੂੰ ਮੈਂ ਭੈਣ ਦੇ, ਜਿਨ੍ਹਾਂ ਨੇ ਮਸ਼ੀਨ ਇਹ ਆਰਡਰ ਕੀਤੀ ਹੈ ਸਾਡੇ ਕੋਲ ਤੇ ਇੱਥੋਂ ਹੀ ਉਹਨਾਂ ਨੇ ਸਾਡੇ ਕੋਲ ਟ੍ਰੇਨਿੰਗ ਲਈ ਹੈ। ਤੇ ਮਿਲਦੇ ਆ ਸਵੇਰੇ। ਤੇ ਹੁਣ ਮੈਂ ਮਸ਼ੀਨ ਜਿਹੜੀ ਆ ਉਹ ਮੈਂ ਉੱਥੋਂ ਲੈ ਆਵਾਂ ਅੰਮ੍ਰਿਤਸਰ ਤੋਂ। ਚਲੋ ਵੀ ਖਿੱਚੀਏ ਤਿਆਰੀ ਤੇ ਲਿਆਈਏ ਮਸ਼ੀਨ ਇੱਕ ਹੋਰ ਨਵੀਂ ਤੇ ਨਵਾਂ ਕੰਮ ਸ਼ੁਰੂ ਕਰਾਈਏ ਭੈਣ ਹੋਣਾਂ ਦਾ ਤੇ ਆਪਣਾ ਸੋਹਣਾ ਸੋਹਣਾ ਕੰਮ ਕਰਨ। ਤੇ ਵਧੀਆ ਲੱਗਦਾ ਜਦੋਂ ਕੋਈ ਸਾਡੇ ਕੋਲ ਕੰਮ ਸਿੱਖ ਕੇ ਤੇ ਆਪਣਾ ਕੰਮ ਸ਼ੁਰੂ ਕਰਦਾ ਹੈ। ਤੇ ਆਹ ਜਿਹੜਾ ਬਾਕਸ ਹੈ, ਇਹ ਆਪਣੀ ਮਸ਼ੀਨ ਦਾ ਸੀਗਾ 450 ਦਾ। ਇੱਕ ਇਹ ਤੋਂ ਬਾਅਦ ਹੋਰ ਮਸ਼ੀਨ ਆਈ ਸੀ ਆਪਣੇ ਕੋਲ 450, ਜਿਹੜੀ ਆਪਾਂ ਭੇਜੀ ਸੀ ਯੂਪੀ, ਉਹ ਵੀ ਆਪਣੇ ਭੈਣ ਸੀਗੀ ਕਸਟਮਰ, ਉਹਨਾਂ ਵੀ ਸਾਡੇ ਕੋਲ ਆਨਲਾਈਨ ਟ੍ਰੇਨਿੰਗ ਲਈ ਤੇ ਨਾਲ ਉਹਨਾਂ ਨੇ ਮਸ਼ੀਨ ਸਾਡੇ ਕੋਲ ਬੁੱਕ ਕੀਤੀ ਜਿਹੜੀ ਯੂਪੀ ਆਪਾਂ ਭੇਜੀ ਸੀ। ਤੇ ਅੱਜ ਇਹ ਤੀਸਰੀ ਮਸ਼ੀਨ ਆਉਣ ਲੱਗੀ ਹੈ ਸਾਡੇ ਕੋਲ। ਤੇ ਇਦਾਂ ਤੁਸੀਂ ਵੀ ਸਾਡੇ ਕੋਲ ਸਿੱਖ ਕੇ ਤੇ ਇੱਥੇ ਮਸ਼ੀਨਾਂ ਲੈ ਕੇ ਤੇ ਆਪਣੀ ਟ੍ਰੇਨਿੰਗ ਜਿਹੜੀ ਪੂਰੀ ਕਰਕੇ ਤੇ ਆਪਣਾ ਕੰਮ ਸ਼ੁਰੂ ਕਰ ਸਕਦੇ ਜੇ। ਤੇ ਫਾਈਨਲੀ ਵੇਟ ਜਿਹੜੀ ਓਵਰ ਹੋ ਗਈ ਆ, ਮਸ਼ੀਨ ਆ ਗਈ ਆ ਤੇ ਇਧਰੋਂ ਭੈਣ ਹੋਣੀ ਵੀ ਆ ਗਏ ਜਿਨ੍ਹਾਂ ਦੀ ਮਸ਼ੀਨ ਹੈ। ਤੇ ਆਹ ਲਓ ਜੀ, ਕਰੋ ਚੈੱਕ ਤੁਸੀਂ, ਮੈਂ ਰਾਤ ਦੀ ਕੱਢੀ ਨਹੀਂ ਗੱਡੀ 'ਚ ਅਜੇ ਤੱਕ।
ਕੋਈ ਗੱਲ ਨਹੀਂ ਵੀਰ ਜੀ, ਤੁਹਾਡੇ
ਵੇਖੋ, ਪਹਿਲਾਂ ਤੇ ਬਹੁਤ ਸਾਰੀਆਂ ਵਧਾਈਆਂ ਤੁਹਾਨੂੰ, ਮੁਬਾਰਕਾਂ ਬਹੁਤ ਸਾਰੀਆਂ।
ਬਹੁਤ ਬਹੁਤ।
ਇਹਨੂੰ ਹੁਣੇ ਖੋਲ ਕੇ ਚੈੱਕ ਕਰਕੇ ਤੁਹਾਨੂੰ ਤੇ ਖਿੱਚੋ ਤਿਆਰੀ ਹੁਣ ਤੁਸੀਂ ਕੰਮ ਕਰਨ ਦੀ ਬਸ ਹੁਣ।
ਠੀਕ ਜੀ।
ਖੁਸ਼ ਜੇ?
ਹਾਂਜੀ, ਬਹੁਤ।
ਠੀਕ ਹੈ ਜੀ।
ਅੰਦਰੋਂ ਦਰਵਾਜ਼ਾ ਹੀ ਨਹੀਂ ਖੋਲ੍ਹਣਾ ਉਹਨਾਂ ਨੇ।
ਇੱਕ ਹੋਰ ਨਵੀਂ ਮਸ਼ੀਨ ਜਿਹੜੀ ਆ ਗਈ ਆ ਤੇ ਤੁਸੀਂ ਵੀ ਮਸ਼ੀਨਾਂ ਲੈ ਕੇ ਤੇ ਆਪਣੇ ਕੰਮ ਕਰੋ ਤਗੜੇ ਹੋ ਕੇ। ਚਲੋ ਵੀ ਬੱਚਾ ਪਾਰਟੀ, ਸਾਈਡ ਹੋ।
ਵਧਾਈਆਂ ਹੋਣ ਜੀ ਵੀ ਨਵੀਂ ਮਸ਼ੀਨ ਦੀਆਂ ਭੈਣ ਜੀ ਤੁਹਾਨੂੰ।
ਉਹ ਉੱਥੇ ਰੱਖੀ ਪਰਲੇ ਕੋਲ।
ਤੇ ਸੁਣੀ ਨਹੀਂ।
ਹਾਂ।
ਇੱਧਰ ਦੀਦੀ ਸੁਣ ਲਓ Anhad ਦੀ ਵੀ।
ਹਾਂਜੀ।
Congratulations.
Thank you.
ਅੰਦਰ ਦਰਵਾਜ਼ਾ ਬੰਦ ਕਰ, ਮੱਖੀਆਂ ਬੜੀਆਂ ਹੁੰਦੀਆਂ।
Anhad ਤੇ ਮੇਨ ਬੰਦਾ ਸਾਡਾ ਤੇ।
ਕਰੋ ਚੈੱਕ ਤੁਸੀਂ, ਵੇਖੋ। ਠੀਕ ਹੈ ਜੀ।
ਹਾਂਜੀ।
ਕਿ ਰਿਪੋਰਟਾਂ?
ਓਕੇ।
ਮੈਂ ਕਿਉਂ ਡੱਬੇ ਚ ਪਾਣਾ?
ਮੈਂ ਤੁਹਾਡੇ ਆ ਵੇਖ ਲਓ, ਪਹਿਲਾਂ ਕੇਸਰੀ ਨਿਸ਼ਾਨ ਬਾਬਾ ਜੀ ਦਾ ਨਾਲ ਬੰਨ੍ਹ ਕੇ ਲੈ ਕੇ ਆਇਆ ਤੁਹਾਡੇ ਵਾਸਤੇ। ਕੱਢ ਲਓ, ਕੱਢ ਲਓ। ਤੇ ਇਹ ਜਿਹੜੀ ਮਸ਼ੀਨ ਹੈ ਨਾ, ਜਿਹੜੀ ਹੁਣੇ ਆਪਾਂ ਲੈ ਕੇ ਆਏ ਆ, ਇਹ ਆਪਣੇ ਕੋਲ ਹੈਗੀ ਆ 550। ਆਹ ਵਾਲੀ ਜਿਹੜੀ Usha 550। ਤੇ ਆਹ ਤੁਸੀਂ ਡੱਬੇ ਦੇ ਉੱਤੇ ਵੀ ਵੇਖ ਸਕਦੇ ਜੇ, ਇਹਦੇ ਸੇਮ ਮਾਡਲ ਜਿਹੜਾ Usha 550 ਲਿਖਿਆ। ਤੇ ਆਹ ਜਿਹੜੀ ਆਪਣੇ ਕੋਲ ਪਹਿਲਾਂ ਇੱਥੇ ਜਿਹੜੀ ਕੰਮ ਕਰਨ ਡਏ ਜਿਹਤੇ ਆਪਾਂ, ਇਹ ਹੈਗੀ ਆ 450। ਤੇ 550 ਦੇ ਨਾਲ ਫਰੇਮ ਦਾ ਫਰਕ ਆਉਂਦਾ ਆ, ਇੱਕ ਇਹ 'ਚ ਫਰੇਮ ਥੋੜ੍ਹੇ ਵੱਧ ਆਉਂਦੇ ਆ। ਆਹ ਤੁਸੀਂ ਵੇਖ ਸਕਦੇ ਜੇ ਨਾਲ ਨਾਲ ਇਹਦੇ ਫਰੇਮ ਜਿਹੜੇ, ਆਹ ਹੁੰਦਾ ਇਹਦਾ ਫਰੇਮ ਜਿਹੜਾ 550 ਦਾ, ਡਿਫਰੈਂਸ ਆ ਫਰੇਮ ਦਾ। ਠੀਕ ਆ ਜੀ। ਆਹ ਫਰੇਮ ਜਿਹੜਾ ਆ, ਇਹ ਆਉਂਦਾ ਆ 550 ਦੇ ਨਾਲ, ਤੇ ਆਪਣੇ ਜਿਹੜਾ 450 ਦੇ ਨਾਲ ਆਉਂਦਾ, ਉਹ ਵੀ ਦਿਖਾਇਓ ਜੀ। ਕੱਢ ਲਿਓ ਇਹਦੇ ਵਿੱਚ। ਤੇ ਆਹ ਫਰੇਮ ਆਉਂਦਾ ਆ ਆਪਣਾ 450 ਮਸ਼ੀਨ ਦੇ ਨਾਲ। ਆਹ ਲਓ ਜੀ, ਇੰਨਾ ਡਿਫਰੈਂਸ ਜਿਹੜਾ ਜੇ ਫਰੇਮ ਨੂੰ ਲੈ ਕੇ ਇਹਦੇ ਵਿੱਚ ਆਉਂਦਾ ਜੇ ਆਪਣਾ, ਇਹ 11 ਇੰਚ ਦਾ ਹੁੰਦਾ ਆ 450 ਦਾ, ਤੇ ਆਹ 15 ਇੰਚ ਦਾ ਹੁੰਦਾ ਆ। ਠੀਕ ਹੈ ਜੀ, ਆਹ ਡਿਫਰੈਂਸ ਆ ਫਰੇਮ ਦਾ ਇਹਦਾ। ਤੇ ਬਾਕੀ ਮਾਡਲ ਜਿਹੜਾ ਆ, ਇਹ ਹੈਗਾ ਆ 550 ਤੇ ਇਹ ਹੈਗਾ 450। ਇਹਦਾ ਪ੍ਰਾਈਸ ਜਿਹੜਾ ਹੈਗਾ ਜੇ ਇਸ ਟਾਈਮ ਦੇ ਉੱਤੇ ਹੈਗਾ ਜੇ 1,14,000 ਰੁਪਈਆ ਅੰਮ੍ਰਿਤਸਰ ਦੀ ਪ੍ਰਾਈਸ। ਤੇ ਇਹਦੀ ਜਿਹੜੀ ਅੰਮ੍ਰਿਤਸਰ ਦੀ ਪ੍ਰਾਈਸ ਹੈਗੀ ਜੇ 1,56,000 ਰੁਪਈਆ। ਤੇ ਤੁਸੀਂ ਵੀ ਪੈਸੇ ਖਰਚ ਕੇ ਤੇ ਸੋਹਣੇ ਜਿਹੇ, ਕੀ ਕਹਿੰਦੇ ਹੁੰਦੇ ਆ, ਡਿਜ਼ਾਈਨ ਤਿਆਰ ਕਰਨ ਲਈ ਮਸ਼ੀਨ ਲਓ ਤੇ ਨਾਲੇ ਸਾਡੇ ਕੋਲ ਲਓ ਟ੍ਰੇਨਿੰਗ। ਤੇ ਹੁਣ ਤੁਹਾਨੂੰ ਭੈਣ ਹੋਣਾਂ ਨਾਲ ਮਿਲਾਉਂਦੇ ਜਿਨ੍ਹਾਂ ਦੀ ਇਹ ਮਸ਼ੀਨ ਹੈ ਤੇ ਜਿਨ੍ਹਾਂ ਇੱਥੋਂ ਲਈ ਆ ਟ੍ਰੇਨਿੰਗ ਸਾਡੇ ਕੋਲ। ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜੀ ਤੁਹਾਡਾ ਸਾਡੇ ਨਾਲ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ, ਬਹੁਤ ਵਧੀਆ ਨੇਚਰ ਵੀਰ ਜੀ ਦਾ, ਬੜੀ ਡਿਟੇਲ ਨਾਲ ਉਹਨਾਂ ਨੇ ਸਮਝਾਇਆ ਸਾਨੂੰ। ਤੇ ਇਹ ਆਕਾਸ਼ਦੀਪ, ਜਿਹਨੇ ਸਾਨੂੰ ਬਹੁਤ ਵਧੀਆ ਸਿਖਾਇਆ।
ਇਹ ਸਾਡੀ ਨਾਲ ਇੰਸਟਰਕਸ਼ਨ। ਜਿੰਨੇ ਹੈਲਪ ਕੀਤੀ ਹੈ। ਤੇ ਇਹ ਭਾਬੀ ਹੋਣੀ ਸਾਡੇ, ਇਹ ਜਿਹੜੇ ਅਜੇ ਔਨ ਰੋਲ ਚੱਲਣ ਡਏ ਨੇ ਸਾਡੇ ਕੋਲ।
ਜਿਹੜੀਆਂ ਭੈਣਾਂ ਨੇ ਟ੍ਰੇਨਿੰਗ ਲੈਣੀ ਆ, ਕਢਾਈ ਸਿੱਖਣੀ ਆ, ਤੇ ਤੁਸੀਂ ਵੀਰ ਜੀ ਨੂੰ DM ਕਰ ਸਕਦੇ ਹੋ।
ਹਾਂਜੀ, ਮੇਰਾ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੈਗਾ ਹੀ ਆ, ਮੈਨੂੰ ਮੈਸੇਜ ਫੋਨ ਕਰ ਲਿਓ ਤੇ ਉਹਦੇ ਵਾਸਤੇ ਆਨਲਾਈਨ ਕਲਾਸਾਂ ਜਿਹੜੀਆਂ ਅਸੀਂ ਸਟਾਰਟ ਕਰ ਦਾਂਗੇ, ਆਫਲਾਈਨ ਜਿਹੜੀ ਉਹ ਅਸੀਂ ਇੱਥੇ ਸਿਖਾਉਣ ਡਏ ਆ। ਤੇ ਬਾਕੀ ਆ ਤੁਸੀਂ ਵੀ ਮਸ਼ੀਨ ਲੈ ਲਿਓ। ਅੱਜ ਭੈਣ ਹੋਣਾਂ ਨੂੰ ਅਸੀਂ ਦਿੰਦੇ ਹਾਂ ਬਹੁਤ ਸਾਰੀਆਂ ਮੁਬਾਰਕਾਂ ਤੇ ਇਹਨਾਂ ਨਵੀਂ ਮਸ਼ੀਨ ਲਈ ਆ, ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਜੀ। ਇਹ ਤੁਸੀਂ ਵੇਖ ਸਕਦੇ ਜੇ ਸੋਹਣਾ ਜਿਹਾ ਡਿਜ਼ਾਈਨ ਬਣ ਡਿਆ ਆ, ਇਹ ਬਣ ਡਈ ਸਾਡੀ ਫਰੋਕ। ਇਹ ਪੈਣ ਡਿਆ ਮੋਰਾਂ ਵਾਲਾ ਡਿਜ਼ਾਈਨ, ਕਲੀਆਂ ਵਾਲਾ, ਕਲੀਆਂ ਦੇ ਉੱਤੇ ਇਹਦੀਆਂ ਕਲੀਆਂ ਜਿਹੜੀਆਂ ਕੱਟੀਆਂ ਉਹ। ਤੇ ਤੁਸੀਂ ਵੀ ਸੋਹਣੇ ਸੋਹਣੇ ਡਿਜ਼ਾਈਨ ਤੇ ਫਰੋਕਾਂ, ਸੂਟ ਜੋ ਮਰਜ਼ੀ ਬਣਾ ਸਕਦੇ ਜੇ। ਤੇ ਇਧਰੋਂ ਦੂਜੀ ਮਸ਼ੀਨ ਜਿਹੜੀ ਆ ਸਾਡੀ, ਇਹਦੇ ਉੱਤੇ ਵੀ ਕੰਮ ਚੱਲਣ ਡਿਆ ਆ।
ਤੇ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਹੋਊਗਾ, ਮੈਂ ਦੱਸਿਆ ਸੀਗਾ ਕਿ ਇਹ ਜਿਹੜੀ ਮਸ਼ੀਨ ਹੈ, ਇਹ ਸਾਡੇ ਕੋਲ ਕਸਟਮਰ ਨੇ ਖਰੀਦੀ ਆ, ਇੱਥੇ ਟ੍ਰੇਨਿੰਗ ਲਈ ਉਹਨਾਂ ਨੇ ਤੇ ਇੱਥੇ ਸਾਡੇ ਕੋਲ ਹੀ ਉਹਨਾਂ ਨੇ ਮਸ਼ੀਨ ਬਾਏ ਕੀਤੀ ਆ। ਤੇ ਉਹ 2-3 ਦਿਨ ਇੱਥੇ ਰੱਖ ਕੇ ਕਹਿੰਦੇ ਵੀ ਆਪਾਂ ਚਲਾ ਕੇ ਟ੍ਰੇਨਿੰਗ ਟਰੂਨਿੰਗ ਪੂਰੀ ਪ੍ਰੋਪਰ ਸੈੱਟ ਕਰਕੇ ਇਹਨੂੰ, ਕਿਉਂਕਿ ਇਹਦੀਆਂ ਸੈਟਿੰਗਾਂ ਸ਼ੂਟਿੰਗਾਂ ਹੁੰਦੀਆਂ, ਉਹ ਸਾਰੀਆਂ ਆਪਾਂ ਤੁਹਾਨੂੰ ਪੂਰੀਆਂ ਪ੍ਰੋਪਰ ਕਰਕੇ ਦੇਵਾਂਗੇ। ਤੇ ਉਹ ਕਹਿੰਦੇ ਮੈਂ 2-4 ਦਿਨ ਚਲਾ ਕੇ ਫਿਰ ਲੈ ਕੇ ਜਾਣੀ ਆ। ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਇਹ ਬਣ ਡਿਆ ਮੋਰਾਂ ਵਾਲਾ ਡਿਜ਼ਾਈਨ, ਇਹ ਬਾਹਾਂ ਬਣ ਡਈਆਂ ਸੂਟ ਦੀਆਂ, ਆਹ ਮੈਚਿੰਗ ਆ। ਤੇ ਇਧਰੋਂ ਜਿਹੜਾ ਆ ਇਹਦਾ ਘੇਰਾ ਬਣ ਡਿਆ।
ਇੱਧਰ ਅਸੀਂ ਦੀਦੀ ਨੂੰ ਫੋਨ ਕਰਨ ਦੇ, ਇਹਨਾਂ ਨੇ ਕੀਤੀ ਪਾਰਟੀ ਨਵੀਂ ਮਸ਼ੀਨ ਦੀ, ਤੇ ਆਪ ਪਾਰਟੀ ਕੀ ਕਰਕੇ ਸਾਨੂੰ ਛੱਡ ਗਏ ਤੇ ਆਪ ਥੋੜਾ ਕੰਮ ਪੈ ਗਿਆ, ਉੱਥੇ ਚਲ ਗਏ। ਹੁਣ ਅਸੀਂ ਫੋਨ ਤੇ ਫੋਨ ਕਰੀ ਜਾਂਦੇ ਤੇ ਅਜੇ ਤੱਕ ਨਹੀਂ ਪਹੁੰਚੇ ਤੇ ਅਸੀਂ ਵੇਟ ਕਰਨ ਦੇ ਆ।
ਫੋਨ ਉਹਨਾਂ ਦਾ ਐਕਟਿਵ ਆ ਜੇ ਜਾਂਦਾ।
ਹਾਂ, ਲੱਗਦਾ ਵਾ। ਤੇ ਵੱਜ ਗਏ ਆ 3 ਤੇ 2 ਵਜੇ ਦਾ ਅਸੀਂ ਫੋਨ ਕੀਤਾ ਸੀ ਤੇ ਕਹਿੰਦੇ 10 ਮਿੰਟ ਚ ਆ ਗਏ, ਤੇ ਹੁਣ 3 ਵੱਜ ਗਏ। ਵੇਖ ਲਈਏ ਆਏ ਕਿ ਨਹੀਂ। ਨਹੀਂ ਆਏ ਅਜੇ।
ਮੈਂ ਕਿਹਾ ਤੁਹਾਡੀ ਵੇਟ ਹੋਣ ਡਈ, ਅਸੀਂ ਫੇਰ ਹੀ ਸ਼ੁਰੂ ਕਰਨਾ ਆ, ਜੇ ਆਓਗੇ ਤੇ ਫੇਰ ਹੀ।
ਨਹੀਂ, ਹੁਣ ਅਸੀਂ ਖਾ ਲਈਏ, ਠੰਡੇ ਹੋਏ ਨੇ।
ਨਹੀਂ, ਵੇਟ ਕਰ ਲਓ।
ਬੜੀ ਵੇਟ ਕੀਤੀ, 1 ਘੰਟਾ ਪੂਰਾ।
ਤਾਂ ਫੋਨ ਕੱਟ ਕੇ ਖਾ ਲਓ, ਕੋਈ ਗੱਲ ਨਹੀਂ।
ਹੁਣ ਇੱਧਰ ਆਵਾਜ਼ ਮਾਰ ਲਈਏ। ਆਜੋ ਬੱਚਿਓ।
ਕੀ, ਪਾਰਟੀ ਸ਼ੁਰੂ?
ਪਾਰਟੀ ਸ਼ੁਰੂ ਹੋ ਗਈ।
ਚਲੋ ਬਾਅਦ ਚੋਂ ਖੇਡਾਂਗੇ, ਪਹਿਲਾਂ
ਸਾਰੇ ਜਣੇ ਗੈਸ ਕਰੋ ਕਿ ਦੀਦੀ ਆਉਣਗੇ ਕਿ ਨਹੀਂ, ਤੁਸੀਂ ਦੱਸੋ।
ਆਉਣਗੇ।
ਆਉਣਗੇ? ਤੁਸੀਂ ਦੱਸੋ।
ਨਹੀਂ ਆਉਣਗੇ, ਨਹੀਂ ਆਉਣਗੇ।
ਕਾਸ਼ ਤੂੰ? ਆਉਣਗੇ। ਤੁਸੀਂ? ਮੈਨੂੰ ਵੀ ਲੱਗਦਾ ਆਉਣਗੇ।
ਮੈਨੂੰ ਵੀ ਲੱਗਦਾ ਆਉਣਗੇ।
ਮੇਰੀ ਵੋਟ ਗਲਤ ਹੋ ਜਾਣੀ ਜੇ।
ਮੈਨੂੰ ਵੀ ਲੱਗਦਾ।
ਤੁਹਾਡੀ ਕਿਹਦਾ ਵੋਟ, ਤੁਸੀਂ ਇਕੱਲੇ ਨੇ ਨਹੀਂ ਜਿੱਤ ਜਾਣਾ। ਸੁਖਜਿੰਦਰ ਨੇ ਵੈਸੇ ਕਿਹਾ ਨਹੀਂ ਆਉਣਗੇ।
ਨਹੀਂ ਆਉਣਾ ਨਾ?
ਸਾਰਿਆਂ ਨੇ।
ਮੇਰੀ ਤੇ ਭਾਜੀ ਦੀ ਕੀ ਨਹੀਂ ਆਉਣਾ, ਬਾਕੀ ਤੁਹਾਡਾ ਵੇਖੋ।
ਬਾਕੀ
ਇੱਧਰ ਪਾਰਟੀ ਕਰਕੇ ਤੇ ਹੁਣ ਆ ਗਏ ਦੁਕਾਨ ਤੇ ਫੇਰ, ਤੇ ਦੀਦੀ ਕਰਕੇ ਪਾਰਟੀ ਮਿਸ।
ਮਸ਼ੀਨ ਉਹਨਾਂ ਦੀ ਇੱਥੇ ਚੱਲਣ ਡਈ ਆ, ਪਾਰਟੀ ਮਿਸ ਹੋ ਗਈ।
ਆਪ ਹੀ ਪਾਰਟੀ ਰੱਖ ਕੇ ਤੇ ਆਪ ਹੀ ਚਲ ਗਏ।
ਪਾਰਟੀ ਮਿਸ ਹੋ ਗਈ ਉਹਨਾਂ ਦੀ।
ਹਾਂ।
ਤੇ ਸਾਡੇ ਵੱਲੋਂ
ਉਧਰ ਭਾਬੀ ਬਹੁਤੇ ਬਿਜੀ।
ਹਾਂ।
ਨਹੀਂ ਯਾਰ, ਆਕਾਸ਼ ਫਿਰ ਕਿਤੇ ਨਹੀਂ ਭਰੀ।
ਸਾਡੇ ਵੱਲੋਂ ਦੀਦੀ ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਮਸ਼ੀਨ ਦੀਆਂ। ਨੀ ਕੁੜੀਓ, ਕੰਗ੍ਰੈਚੁਲੇਸ਼ਨ ਕਰੋ।
ਕੰਗ੍ਰੈਚੁਲੇਸ਼ਨ ਜੀ, ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਦੀਦੀ ਨੂੰ।
ਹਾਂ, ਦੀਦੀ ਨੂੰ ਤਾਂ ਦੀਦੀ ਇੱਥੇ ਨਹੀਂ। ਤੁਹਾਨੂੰ ਬਹੁਤ ਮਿਸ ਕੀਤਾ ਅਸੀਂ।
ਅਸੀਂ ਬਹੁਤ ਫੋਨ ਕੀਤੇ, ਤੁਸੀਂ ਚੁੱਕੇ ਨਹੀਂ।
ਪਾਰਟੀ ਵੀ 2 ਘੰਟੇ ਲੇਟ।
ਹਾਂ, ਪਾਰਟੀ ਵੀ ਅਸੀਂ ਵੇਟ ਕਰਕੇ ਕੀਤੀ।
ਭੈਣ ਹੋਣਾਂ ਜਿਨ੍ਹਾਂ ਨੇ ਕੱਲ੍ਹ ਪਾਰਟੀ ਕੀਤੀ ਸੀਗੀ ਮਸ਼ੀਨ ਦੀ, ਉਹ ਅੱਜ ਆਏ ਨੇ, ਕੱਲ੍ਹ ਮਿਸ ਕਰ ਗਏ ਸੀਗੇ ਤੇ ਅੱਜ ਉਹਨਾਂ ਨੂੰ ਮਿਲਦੇ ਆ ਤੇ ਫਿਰ ਇੱਕ ਵਾਰੀ ਦਿੰਨੇ ਆ ਵਧਾਈਆਂ ਉਹਨਾਂ ਨੂੰ ਬਹੁਤ ਸਾਰੀਆਂ। ਆਜੋ ਮਿਲਦੇ ਆ ਭੈਣ ਹੋਣਾਂ ਨੂੰ। ਇਹ ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੁਹਾਨੂੰ ਬਹੁਤ ਜ਼ਿਆਦਾ, ਤੇ ਦੂਜੀ ਸਾਡੀ ਸ਼ਿਕਾਇਤ ਵੀ ਰਹੀ ਹੈ ਨਾ ਭਾਬੀ ਜੀ ਕੱਲ੍ਹ ਇਹਨਾਂ ਦੇ ਨਾਲ।
ਆਪਾਂ ਬਹੁਤ ਵੇਟ ਕਰਦੇ ਰਹੇ ਨਾ।
ਤੁਹਾਡੀ ਬਹੁਤ ਵੇਟ ਕੀਤੀ, ਤੁਸੀਂ ਪਾਰਟੀ ਮਤਲਬ ਕਿ ਆਪ ਆਰਗੇਨਾਈਜ਼ ਕਰਕੇ ਤੁਸੀਂ ਆਪ ਹੀ ਨਹੀਂ ਆਏ।
ਮੈਨੂੰ ਵੀਰ ਜੀ ਕੰਮ ਪੈ ਗਿਆ ਸੀ ਜ਼ਰੂਰੀ ਤੇ ਮੈਨੂੰ ਲੱਗਾ ਕਿ ਮੈਂ ਛੇਤੀ ਵਾਪਸ ਆ ਜਾਊਂਗੀ, ਪਰ ਮੇਰੇ ਤੋਂ ਆਇਆ ਨਹੀਂ ਗਿਆ।
ਭਾਬੀ ਨੇ ਕਿੰਨੇ ਫੋਨ ਕੀਤੇ ਤੁਹਾਨੂੰ?
ਬਹੁਤ ਜ਼ਿਆਦਾ।
ਕਾਸ਼ ਨੇ ਬਹੁਤ ਫੋਨ ਕੀਤੇ ਤੁਹਾਨੂੰ। ਬਾਕੀ ਆ ਤੁਹਾਡੀ ਮਸ਼ੀਨ ਚੱਲਣ ਡਈ ਆ ਤੇ ਬਾਬਾ ਕਿਰਪਾ ਕਰੇ ਕਿ ਤੁਸੀਂ ਇਦਾਂ ਹੀ ਚੱਲਦੀ ਰਵੇ ਸਦਾ ਹੀ ਇਹ। ਲੰਮਾ ਟਾਈਮ ਚੱਲੇ ਤੇ ਬਹੁਤ ਸੋਹਣੀ ਸੋਹਣੀ ਤੇ ਸਾਫ਼ ਸੁਥਰੀ ਐ ਵਧੀਆ ਕਢਾਈ ਦਿਓ, ਆਪਣੇ ਗਾਹਕ ਜਿਹੜੇ ਖੁਸ਼ ਕਰੋ। ਤੇ ਜਿਹੜੇ ਜਿਹੜੇ ਇਹਨਾਂ ਦੇ ਲਾਗੇ ਚਾਗੇ ਦੇ ਏਰੀਏ ਦੇ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ, ਖਾਸ ਕਰਕੇ ਸਪੈਸ਼ਲੀ ਅਜਨਾਲੇ ਏਰੀਏ ਦੇ ਵਿੱਚ। ਤੇ ਨੰਬਰ ਇਹਨਾਂ ਦਾ ਅਸੀਂ ਭੈਣ ਹੋਣਾਂ ਦਾ ਮੈਂਸ਼ਨ ਕਰ ਦਾਂਗੇ। ਤੇ ਤੁਸੀਂ ਜਿਹਨੇ ਟ੍ਰੇਨਿੰਗ ਲੈਣੀ, ਟ੍ਰੇਨਿੰਗ ਵੀ ਸਾਡੇ ਕੋਲ ਲੈ ਸਕਦਾ ਆ। ਤੇ ਇਹਨਾਂ ਸਾਡੇ ਕੋਲ ਟ੍ਰੇਨਿੰਗ ਲਈ ਆ, ਇਹਨਾਂ ਦੀ ਚੱਲ ਰਹੀ ਆ। ਤੇ ਇਹ ਸੂਟ ਆਹ ਬਣਾਉਣ ਡਏ, ਇਹਨਾਂ ਦੀ ਜ਼ਿੰਮੇਵਾਰੀ ਅੱਜ ਇੱਥੇ ਲੱਗੀ ਆ। ਤੇ ਤੁਸੀਂ ਆਹ ਇੱਕ ਬਾਂਹ ਦਿਖਾਓ ਜਿਹੜੀ ਅੱਜ ਬਣਾਈ ਜੇ। ਆਹ ਬਣਾਈ ਇਹਨਾਂ ਨੇ ਬਾਂਹ, ਸਿੰਧੀ ਬੂਟੀ ਕਹਿੰਦੇ ਕਿ ਤੋਪਾ ਕਹਿੰਦੇ ਇਹਨੂੰ? ਸਿੰਧੀ ਤੋਪਾ। ਬਹੁਤ ਸੋਹਣੀ ਬਣਾਈ ਬਾਂਹ ਇਹਨਾਂ ਨੇ। ਤੇ ਸਾਡੇ ਮੇਨ ਟੀਚਰ ਇਹ ਨੇ।
ਟੀਚਰ ਇੱਥੇ ਬਾਹਰ ਦਿਓ ਥੋੜਾ।
ਸਟੂਡੈਂਟ ਕਾਊਂਟਰ ਤੇ ਇਹ ਬੰਨੇ ਤੇ ਟੀਚਰ ਬਾਹਰ। ਤੇ ਬਾਕੀ ਫੇਰ ਇੱਕ ਵਾਰੀ thank you ਤੁਹਾਡਾ ਪਾਰਟੀ ਵਾਸਤੇ। ਤੇ ਬਾਕੀ ਅਸੀਂ ਤੇ ਤੁਹਾਡੇ ਨਾਲ ਨਾਰਾਜ਼ ਤਾਂ ਹੈਗੇ ਹੈਗੇ ਕਿ ਤੁਸੀਂ ਮਿਸ ਕਰ ਗਏ ਜੇ। ਤੇ ਬਾਕੀ ਤੁਸੀਂ ਵੀ ਮਸ਼ੀਨ ਦੀ ਟ੍ਰੇਨਿੰਗ ਲੈਣੀ ਆ, ਮਸ਼ੀਨ ਬਾਰੇ ਕੁਝ ਪੁੱਛਣਾ ਆ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜੇ, ਪੁੱਛ ਸਕਦੇ ਜੇ। ਤੇ ਇੱਥੇ ਆਣ ਕੇ ਘਰੇ ਤੁਸੀਂ ਕੰਮ ਹੁੰਦਾ ਵੀ ਵੇਖ ਸਕਦੇ ਜੇ, ਵਿਜ਼ਿਟ ਕਰ ਸਕਦੇ ਜੇ ਸਾਡੇ ਕੋਲ। ਤੇ ਬਾਕੀ ਇਹ ਵੀਡੀਓ ਇੱਥੇ ਐਂਡ ਕਰਦੇ ਆਂ, ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।